ਸਤਿ ਸ਼੍ਰੀ ਅਕਾਲ ਦੋਸਤੋ। ਇੱਕ ਪਿੰਡ ਦੇ ਵਿੱਚ ਇੱਕ ਬਜ਼ੁਰਗ ਤੇ ਉਸ ਦਾ ਬੇਟਾ ਰਹਿੰਦੇ ਸੀ। ਬਜ਼ੁਰਗ ਕਾਫੀ ਦਿਨਾਂ ਤੋਂ ਬਿਮਾਰ ਚੱਲਿਆ ਆ ਰਿਹਾ ਸੀ। ਇੱਕ ਦਿਨ ਬਜ਼ੁਰਗ ਨੂੰ ਮਹਿਸੂਸ ਹੋਇਆ ਕਿ ਵੀ ਲੱਗਦਾ ਮੇਰਾ ਆਖਰੀ ਟਾਈਮ ਆ ਗਿਆ। ਉਸਨੇ ਆਪਣੇ ਬੇਟੇ ਨੂੰ ਆਪਣੇ ਕੋਲ ਬੁਲਾਇਆ, "ਬੇਟਾ ਜਸਪਾਲ, ਆ ਕੇ ਮੇਰੀ ਗੱਲ ਸੁਣ।" ਬੇਟਾ ਆਪਣੇ ਬਾਪ ਦੇ ਕੋਲ ਚਲਾ ਗਿਆ। ਬੇਟੇ ਦੇ ਬਾਪ ਨੇ ਉਹਨੂੰ ਆਪਣੀ ਜ਼ਮੀਨ ਜਾਇਦਾਦ ਬਾਰੇ ਦੱਸਿਆ, ਲੈਣ ਦੇਣ ਜਾਂ ਹੋਰ ਥੋੜ੍ਹਾ ਬਹੁਤਾ ਸਮਝਾਉਣ ਤੋਂ ਬਾਅਦ ਇੱਕ ਨਸੀਹਤ ਕੀਤੀ, "ਬੇਟਾ, ਜੇ ਤੂੰ ਆਪਣੀ ਲਾਈਫ ਦੇ ਵਿੱਚ ਕਾਮਯਾਬ ਹੋਣਾ ਚਾਹੁੰਦਾ, ਟੈਨਸ਼ਨ ਫ੍ਰੀ ਲਾਈਫ ਜੀਣੀ ਆ, ਤੇ ਤਿੰਨ ਗੱਲਾਂ ਦਾ ਧਿਆਨ ਰੱਖੀਂ। ਇੱਕ ਆ ਵੀ ਆਪਣੇ ਵਿਹੜੇ ਦੇ ਵਿੱਚ ਬੇਰੀ ਦਾ ਦਰਖਤ ਨਾ ਲਾਵੀਂ। ਦੂਸਰਾ, ਔਰਤ ਨੂੰ ਕੋਈ ਰਾਜ ਦੀ ਗੱਲ ਨਾ ਦੱਸੀਂ। ਤੀਸਰੀ, ਪੁਲਿਸ ਵਾਲੇ ਦੇ ਨਾਲ ਕੋਈ ਯਾਰੀ ਨਾ ਲਾਵੀਂ।" ਤੇ ਥੋੜ੍ਹੇ ਦਿਨਾਂ ਦੇ ਬਾਅਦ ਬਜ਼ੁਰਗ ਸਵਰਗਵਾਸ ਹੋ ਗਏ ਤੇ ਬੇਟਾ ਇਕੱਲਾ ਰਹਿ ਗਿਆ। ਪਰ ਉਹ ਬੇਟੇ ਦੇ ਮਨ ਦੇ ਵਿੱਚ ਸੀ ਕਿ ਵੀ ਮੇਰਾ ਬਾਪੂ ਇਹ ਗੱਲਾਂ ਕਹਿ ਕੇ ਗਿਆ ਤੇ ਮੈਂ ਵੇਖਾਂ ਇਹਨਾਂ 'ਚ ਕਿੰਨੀ ਕੁ ਸੱਚਾਈ ਆ। ਉਹ ਬਾਜ਼ਾਰ ਗਿਆ ਤੇ ਉਹਨੇ ਇੱਕ ਬੇਰੀ ਦਾ ਛੋਟਾ ਜਿਹਾ ਪੌਦਾ ਲਿਆ ਕੇ ਆਪਣੇ ਘਰ ਦੇ ਵਿਹੜੇ ਵਿੱਚ ਲਗਾ ਦਿੱਤਾ। ਇੱਕ ਪੁਲਿਸ ਵਾਲੇ ਨਾਲ ਯਾਰੀ ਦੋਸਤੀ ਬਣਾਉਣੀ ਸ਼ੁਰੂ ਕਰ ਦਿੱਤੀ। ਸਮਾਂ ਬੀਤਦਾ ਗਿਆ, ਪੌਦਾ ਇੱਕ ਵੱਡਾ ਦਰਖਤ ਬਣ ਗਿਆ ਤੇ ਪੁਲਿਸ ਵਾਲੇ ਨਾਲ ਵੀ ਯਾਰੀ ਹੋਰ ਚੰਗੀ ਗਾੜ੍ਹੀ ਹੋ ਗਈ। ਇਨ ਬਿਟਵੀਨ ਇਸ ਟਾਈਮ ਦੇ ਵਿੱਚ ਵਿੱਚ ਉਹਦੀ ਮੈਰਿਜ ਵੀ ਹੋ ਗਈ। ਹੁਣ ਇਹ ਸਾਰੀਆਂ ਗੱਲਾਂ ਦੀ ਪੁਸ਼ਟੀ ਕਰਨ ਵਾਸਤੇ ਉਹ ਇੱਕ ਦਿਨ ਇੱਕ ਝਟਕਾਈ ਦੀ ਦੁਕਾਨ ਤੇ ਗਿਆ। ਉੱਥੋਂ ਇੱਕ ਬੱਕਰੇ ਦੀ ਸਿਰੀ ਲੈ ਆਇਆ, ਜਿਹੜਾ ਕਿ ਤਾਜ਼ਾ ਕੱਟੀ ਸੀ, ਉਹਦੇ ਵਿੱਚੋਂ ਥੋੜ੍ਹਾ ਥੋੜ੍ਹਾ ਖੂਨ ਵੀ ਟਪਕਦਾ ਪਿਆ ਸੀ। ਉਹਨੇ ਥੈਲੇ ਵਿੱਚ ਪਾਈ ਤੇ ਆਪਣੀ ਘਰ ਵਾਲੀ ਨੂੰ ਆ ਕੇ ਦਿੱਤੀ, ਕਹਿੰਦਾ, "ਆਹ ਲੈ ਫੜ, ਮੇਰੀ ਰਾਹ ਦੇ ਵਿੱਚ ਇੱਕ ਲੜਾਈ ਹੋ ਪਈ ਆ ਬੰਦੇ ਨਾਲ ਤੇ ਮੇਰੇ ਤੋਂ ਕਤਲ ਹੋ ਗਿਆ ਤੇ ਉਹਦਾ ਸਿਰ ਹੈਗਾ, ਇਹਨੂੰ ਅੰਦਰ ਸੰਭਾਲ ਕੇ ਰੱਖ ਦੇ, ਕਿਸੇ ਨੂੰ ਦੱਸੀਂ ਨਾ।" ਤੇ ਆਪ ਉਹ ਬਾਹਰ ਨਿਕਲ ਗਿਆ। ਪੰਜ ਸੱਤ ਮਿੰਟਾਂ ਦੇ ਬਾਅਦ ਉਹਦੀ ਵਾਈਫ ਦੀ ਇੱਕ ਸਹੇਲੀ ਆਈ, ਗੁਆਂਢਣ, ਆ ਕੇ ਗੱਲਬਾਤ ਕਰਨ ਲੱਗੀ ਤੇ ਉਹ ਤੋਂ ਰਿਹਾ ਨਾ ਗਿਆ। ਉਹਨੇ ਝੱਟ ਉਹਨੂੰ ਦੱਸਤਾ, ਕਹਿੰਦੀ, "ਭੈਣੇ, ਅੱਜ ਤੇ ਮੇਰੇ ਘਰ ਵਾਲੇ ਦੀ ਲੜਾਈ ਹੋਈ ਆ, ਉਹ ਬੰਦੇ ਨੂੰ ਮਾਰ ਕੇ ਉਹਨੂੰ ਵੱਢ ਕੇ ਉਹਦਾ ਸਿਰ ਲੈ ਆਂਦਾ ਤੇ ਅੰਦਰ ਮੈਂ ਲੁਕਾਇਆ, ਪਰ ਤੂੰ ਨਾ ਕਿਸੇ ਨੂੰ ਦੱਸੀਂ। ਦੇਖ ਲੈ, ਮੈਂ ਤੈਨੂੰ ਦੱਸਿਆ।" ਉਹ ਕਹਿੰਦੀ, "ਨਹੀਂ ਨਹੀਂ, ਮੈਂ ਨਹੀਂ ਦੱਸਦੀ, ਤੂੰ ਤੇ ਮੇਰੀ ਪੱਕੀ ਸਹੇਲੀ ਆ।" ਉਹ ਗਈ। ਇਸ ਤਰ੍ਹਾਂ ਕਰਦੇ ਕਰਦੇ ਦੂਸਰੀ ਨੂੰ ਦੱਸ, ਤੀਸਰੀ ਨੂੰ ਦੱਸ, ਸ਼ਾਮ ਤੱਕ ਸਾਰੇ ਪਿੰਡ ਦੇ ਵਿੱਚ ਲਾਲਾ ਲਾਲਾ ਹੋ ਗਈ ਕਿ ਜਸਪਾਲ ਨੇ ਅੱਜ ਕਤਲ ਕਰ ਦਿੱਤਾ, ਸਿਰ ਵੀ ਅੱਜ ਅੰਦਰ ਹੀ ਲੁਕਾਇਆ ਹੋਇਆ। ਸ਼ਾਮ ਪੈਣ ਤੱਕ ਹੀ ਉਸਦਾ ਜਿਹੜਾ ਦੋਸਤ ਸੀ ਪੁਲਿਸ ਵਾਲਾ, ਉਹ ਵੀ ਗੱਡੀ ਲੈ ਕੇ ਆ ਗਿਆ ਤੇ ਆ ਕੇ ਉਹਨੇ ਦਰਵਾਜ਼ਾ ਖੜਕਾਇਆ, "ਜਸਪਾਲ, ਬਾਹਰ ਨਿਕਲ, ਮੈਂ ਤੈਨੂੰ ਥਾਣੇ ਲੈ ਕੇ ਜਾਣਾ, ਤੂੰ ਕਤਲ ਕੀਤਾ।" ਤੇ ਜਸਪਾਲ ਬਾਹਰ ਆਇਆ ਤੇ ਉਹਨਾਂ ਥੋੜ੍ਹੀ ਜਿਹੀ ਐਕਟਿੰਗ ਕੀਤੀ ਭੱਜਣ ਦੀ। ਭੱਜਣ ਲੱਗਾ ਤੇ ਬੇਰੀ ਦੇ ਵਿੱਚ ਬੇਰੀ ਦੀ ਇੱਕ ਟਾਹਣੀ ਲਟਕੀ ਹੋਈ ਸੀ, ਉਹਦੇ ਵਿੱਚ ਕੱਪੜੇ ਫਸੇ ਤੇ ਉੱਥੇ ਡਿੱਗ ਪਿਆ ਤੇ ਪੁਲਿਸ ਵਾਲੇ ਨੇ ਉਹਨੂੰ ਫੜ ਲਿਆ। ਆਲੇ ਦੁਆਲੇ ਸਾਰੇ ਪਿੰਡ ਦੇ ਲੋਕ ਵੀ ਇਕੱਠੇ ਹੋਏ ਸੀ ਤੇ ਇਹਨਾਂ ਬੜਾ ਕਿਹਾ ਵੀ ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਸਾਰੀ ਗੱਲ ਦੱਸਦਾ ਕੀ ਗੱਲ ਆ। ਪਿੰਡ ਵਾਲੇ ਮੰਨੇ ਨਾ, ਕਹਿੰਦੇ ਗੱਲ ਕੀ ਦੱਸਣੀ ਹੈ, ਹੈਂ ਤੂੰ ਕਤਲ ਕੀਤਾ, ਤੂੰ ਮੁਜਰਮ ਹੈ ਤੇ ਪੁਲਿਸ ਤੁਹਾਨੂੰ ਲੈਣ ਆਈ ਹੈ, ਇਹਦੇ ਤੋਂ ਹੋਰ ਦੂਸਰੀ ਗੱਲ ਤੇ ਹੈ ਹੀ ਕੋਈ ਨਹੀਂ। ਪਰ ਨਹੀਂ, ਫਿਰ ਉਹ ਉਹਨਾਂ ਨੂੰ ਸਮਝਾ ਸਮਝੋ ਕੇ ਅੰਦਰ ਗਿਆ, ਜਾ ਕੇ ਬੱਕਰੇ ਦੀ ਸਿਰੀ ਲਿਆ ਕੇ ਉਹਨਾਂ ਦਿਖਾਈ, ਕਹਿੰਦਾ ਵੀ ਆਹ ਦੇਖੋ, ਕਹਿੰਦਾ ਮੈਨੂੰ ਤੇ ਮੇਰਾ ਬਾਪ ਜਾਣ ਵੇਲੇ ਇਹ ਗੱਲਾਂ ਤਿੰਨ ਕਹਿ ਗਏ ਸੀ, ਮੈਂ ਉਹਨਾਂ ਦੀ ਥੋੜੀ ਪੁਸ਼ਟੀ ਕਰਨ ਵਾਸਤੇ ਇਹ ਕੀਤਾ ਸੀ ਕਿ ਵੀ ਇੱਕ ਬੇਰੀ ਦਾ ਦਰਖਤ ਨਾ ਲਗਾਵੀਂ, ਮੈਂ ਬੇਰੀ ਦਾ ਦਰਖਤ ਲਾਇਆ। ਦੇਖੋ ਹੁਣ ਮੈਂ ਭੱਜਣ ਦੀ ਕੋਸ਼ਿਸ਼ ਹੀ ਕੀਤੀ ਸੀ, ਜੇ ਬੇਰੀ ਦਾ ਦਰਖਤ ਨਾ ਹੁੰਦਾ ਮੈਂ ਭੱਜ ਸਕਦਾ ਸੀ, ਤੇ ਮੈਂ ਡਿੱਗ ਪਿਆ ਤੇ ਆ ਕੇ ਪੁਲਿਸ ਵਾਲੇ ਨੇ ਮੈਨੂੰ ਫੜ ਲਿਆ, ਜਿਹੜਾ ਕਿ ਮੇਰਾ ਬਹੁਤ ਚੰਗਾ ਮਿੱਤਰ ਸੱਜਣ ਦੋਸਤ ਹੈ। ਜਦ ਕਿ ਇਹਨੇ ਇੱਕ ਵਾਰੀ ਵੀ ਨਹੀਂ ਆ ਕੇ ਮੈਨੂੰ ਪੁੱਛਿਆ ਵੀ ਹਾਂ ਦੱਸ ਜਸਪਾਲ ਕੀ ਗੱਲ ਹੋਈ ਆ, ਵੀ ਕੀ ਚੱਕਰ ਹੋਇਆ, ਤੂੰ ਕਤਲ ਕੀਤਾ ਜਾਂ ਕਿ ਨਹੀਂ ਕੀਤਾ। ਹੁਣ ਤੀਸਰੀ ਗੱਲ ਉਹਨੇ ਕਿਹਾ ਸੀ ਕਿ ਵੀ ਔਰਤ ਨੂੰ ਕੋਈ ਰਾਜ ਨਾ ਦੱਸੀ। ਹਜੇ ਮੇਰੀ ਆਪਣੀ ਵਾਈਫ ਹੀ ਆ, ਮੈਂ ਸਿਰਫ ਇੰਨੀ ਗੱਲ ਕਰ ਰਹੀ ਦੱਸਿਆ ਕਿ ਵੀ ਕਿਸੇ ਨੂੰ ਨਾ ਗੱਲ ਕਰੀ, ਪਰ ਉਹ ਮੇਰੇ ਦੇਖਣ ਦੀ ਗੱਲ ਹੈ, ਤੁਹਾਡੇ ਵੀ ਸੁਣਨ ਦੀ ਗੱਲ ਹੈ ਕਿ ਵੀ ਸ਼ਾਮ ਤੱਕ ਹੁੰਦਿਆਂ ਹੁੰਦਿਆਂ ਸਾਰੇ ਪਿੰਡ ਨੂੰ ਪਤਾ ਲੱਗ ਗਿਆ ਕਿ ਵੀ ਜਸਪਾਲ ਨੇ ਕਤਲ ਕੀਤਾ ਤੇ ਸਿਰ ਉਹਦੇ ਘਰ ਵਿੱਚ ਪਿਆ ਹੋਇਆ। ਤੇ ਇਹ ਗੱਲਾਂ ਸਾਰੀਆਂ ਸੁਣ ਕੇ ਸਾਰਿਆਂ ਨੂੰ ਯਕੀਨ ਤੇ ਹੋ ਗਿਆ ਵੀ ਕੋਈ ਨਾ ਕਤਲ ਤੇ ਨਹੀਂ ਕੀਤਾ। ਸਾਰੇ ਜਣੇ ਆਪਸ ਚ ਖੁਸਰ ਫੁਸਰ ਕਰਦੇ ਆਪਣੇ ਆਪਣੇ ਘਰਾਂ ਨੂੰ ਚਲੇ ਗਏ ਤੇ ਪੁਲਿਸ ਵਾਲਾ ਵੀ ਆਪਣੇ ਥਾਣੇ ਵਾਪਸ ਚਲਾ ਗਿਆ। ਸੋ ਦੋਸਤੋ, ਜਸਪਾਲ ਦੇ ਪਿਓ ਨੇ ਕਈਆਂ ਗੱਲਾਂ ਤੇ ਸੱਚ ਹੋ ਗਈਆਂ ਵੀ ਹਾਂ ਇਸ ਤਰ੍ਹਾਂ ਹੋ ਜਾਂਦਾ, ਪਰ ਇਸ ਟਾਈਮ 'ਤੇ ਕੀ ਹੁੰਦਾ ਵੀ ਔਰਤ ਦੇ ਕਿਰਦਾਰ ਤੇ ਸ਼ੱਕ ਨਹੀਂ ਕੀਤਾ ਜਾ ਸਕਦਾ, ਕਿਉਂਕਿ ਉਹ ਸਿਰਫ ਕਹਿ ਲਓ ਕਿ ਵੀ ਇੰਨੀ ਕੀ ਕਮਜ਼ੋਰੀ ਹੈ ਕਿ ਵੀ ਦੱਸੀ ਹੋਈ ਗੱਲ ਉਹ ਆਪਣੇ ਅੰਦਰ ਰੱਖ ਨਹੀਂ ਸਕਦੀ। ਬਾਕੀ ਇਹ ਗੱਲ ਨਹੀਂ ਹੈ ਕਿ ਵੀ ਉਹ ਆਪਣੇ ਪਤੀ ਨੂੰ ਪਿਆਰ ਨਹੀਂ ਕਰਦੀ ਜਾਂ ਉਹਨੂੰ ਕੋਈ ਧੋਖਾ ਦੇਣਾ ਚਾਹੁੰਦੀ ਹੈ। ਦੂਸਰੀ ਗੱਲ ਪੁਲਿਸ ਤੇ ਵੀ ਇਹੀ ਆ ਜਾਂਦੀ ਹੈ, ਇਹ ਜ਼ਰੂਰੀ ਨਹੀਂ ਹੈ ਕਿ ਪੁਲਿਸ ਵਾਲੇ ਧੋਖੇਬਾਜ਼ ਹੋਣ ਜਾਂ ਯਾਰ ਮਾਰ ਕਰਨ ਵਾਲੇ ਹੋਣ, ਨਹੀਂ, ਇਹ ਉਹਨਾਂ ਦੀ ਟ੍ਰੇਨਿੰਗ ਦਾ ਇੱਕ ਪਾਰਟ ਹੈ। ਜਦੋਂ ਉਹਨਾਂ ਨੂੰ ਵਰਦੀ ਦਿੱਤੀ ਜਾਂਦੀ ਹੈ, ਉਹਨਾਂ ਨੂੰ ਸਹੁੰ ਚੁਕਾਈ ਜਾਂਦੀ ਹੈ ਕਿ ਮੁਜਰਮ ਮੁਜਰਮ ਹੀ ਹੈ, ਮੁਜਰਮ ਨਾਲ ਮੁਜਰਮ ਵਾਲਾ ਹੀ ਬਿਹੇਵ ਕਰੋ, ਭਾਵੇਂ ਉਹ ਤੁਹਾਡਾ ਸੱਜਣ ਮਿੱਤਰ ਜਾਂ ਤੁਹਾਡਾ ਰਿਸ਼ਤੇਦਾਰ ਜਾਂ ਤੁਹਾਡਾ ਆਪਣਾ ਸਕਾ ਬਾਪ ਹੀ ਕਿਉਂ ਨਾ ਹੋਵੇ।